ਦੋਸਤੋ, ਮੈਂ ਤੁਹਾਡਾ ਆਪਣਾ Bhagwant Maan ਇੱਕ ਵਾਰੀ ਫੇਰ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ ਲਾਈਵ। ਇਸ ਵਕਤ ਦੁਨੀਆ ਦੇ ਵਿੱਚ ਜਿੱਥੇ ਵੀ ਤੁਸੀਂ ਮੈਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਦੁਆ ਕਰਦਾ ਕਿ ਤੁਸੀਂ ਤਰੱਕੀਆਂ ਕਰਦੇ ਰਹੋ। ਦੋਸਤੋ, ਇੱਕ ਦੋ ਵਿਸ਼ਿਆਂ ਤੇ ਅੱਜ ਮੈਂ ਤੁਹਾਡੇ ਨਾਲ ਡਿਸਕਸ ਕਰੂੰਗਾ, ਇੱਕ ਦੋ ਇਹੋ ਜਿਹੇ ਟੌਪਿਕ ਡਿਸਕਸ ਕਰੂੰਗਾ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਹੜੇ ਸਰਕਾਰਾਂ ਨਾਲ ਸੰਬੰਧਿਤ ਨੇ। ਸਭ ਤੋਂ ਵੱਡਾ ਮਸਲਾ ਹੈ ਇੱਕ ਪਰਲ ਕੰਪਨੀ, ਜਿਹਦਾ ਕਿ ਮਾਲਕ ਭੰਗੂ ਹੈ, ਮਿਸਟਰ ਭੰਗੂ, ਜਿਹੜਾ ਕਿ ਅੰਦਰ ਹੈ। ਉਹਦੀ ਜਿਹੜੀ ਚਿੱਟ ਫੰਡ ਕੰਪਨੀ ਸੀ, ਉਹ ਕਰੋੜਾਂ ਰੁਪਈਆ ਲੈ ਕੇ ਮੁਲਕ ਦੇ ਲੋਕਾਂ ਦਾ, ਜਿਹਦੇ 'ਚ ਪੰਜਾਬ ਦੇ ਲੋਕਾਂ ਦਾ ਬਹੁਤ ਜ਼ਿਆਦਾ ਪੈਸਾ ਹੈ, ਉਹ ਭੱਜ ਗਏ, ਪੈਸੇ ਉਹਨਾਂ ਦੇ ਮਾਰੇ ਗਏ। ਲੋਕਾਂ ਨੇ ਜ਼ਮੀਨਾਂ ਵੇਚ ਕੇ, ਕਰਜ਼ੇ ਲੈ ਕੇ ਉਹਨਾਂ ਦੀਆਂ ਜਿਹੜੀਆਂ ਸਕੀਮਾਂ ਲੁਭਾਉਣੀਆਂ ਸਕੀਮਾਂ ਜਿਹੜੀਆਂ ਸੀ, ਉਹਦੇ ਵਿੱਚ ਪੈਸੇ ਲਾਏ ਸੀ ਤੇ ਹੁਣ ਉਹ ਮੁੱਕਰ ਗਏ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਕਰੋੜਾਂ ਰੁਪਈਆ ਜਿਹੜਾ ਉਹ ਦੱਬਿਆ ਗਿਆ ਲੋਕਾਂ ਦਾ ਤੇ ਉਹਦੀ ਅਰਬਾਂ ਰੁਪਈਆਂ ਦੀ ਪ੍ਰਾਪਰਟੀ ਪਈ ਹੈ, ਦਿੱਲੀ 'ਚ ਵੀ ਪਈ ਹੈ, ਪੰਜਾਬ 'ਚ ਬਹੁਤ ਸਾਰੀ ਪ੍ਰਾਪਰਟੀ ਪਈ ਹੈ। ਸੁਪਰੀਮ ਕੋਰਟ ਨੇ ਜਿਸ ਤਰ੍ਹਾਂ ਸਹਾਰਾ ਗਰੁੱਪ ਦਾ ਜਿਹੜਾ ਸੁਬਰਤੋ ਸਹਾਰਾ, ਉਹ ਵੀ ਜੇਲ੍ਹ 'ਚ ਹੈ, ਉਹ ਵੀ ਬਹੁਤ 20,000 ਕਰੋੜ ਰੁਪਈਆ ਲੋਕਾਂ ਦਾ ਲੈ ਕੇ ਭੱਜ ਗਿਆ ਤੇ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਕਿ ਉਹਦੀ ਜਿਹੜੀ ਪ੍ਰਾਪਰਟੀ ਵੇਚ ਕੇ ਲੋਕਾਂ ਦੇ ਪੈਸੇ ਦੇ ਦਿੱਤੇ ਜਾਣ। ਤੇ ਪੰਜਾਬ ਸਰਕਾਰ ਇਦਾਂ ਕਿਉਂ ਨਹੀਂ ਕਰਦੀ? ਹੁਣ ਜੇ ਉਹ ਜੇਲ੍ਹ 'ਚ ਹੋ ਗਿਆ, ਸਜ਼ਾ ਹੋ ਗਈ, ਉਹਦੇ ਲੋਕਾਂ ਨੂੰ ਕੀ ਫਾਇਦਾ ਹੋਇਆ ਜਿਨ੍ਹਾਂ ਦੇ ਪੈਸੇ ਮਾਰੇ ਗਏ? ਪੈਸੇ ਵਾਪਸ ਦਿਵਾਉਣੇ ਚਾਹੀਦੇ ਨੇ, ਤਾਂ ਮਸਲਾ ਹੱਲ ਹੋਊਗਾ ਇਹ। ਸੋ ਇਹ ਮਸਲਾ ਮੈਂ ਪਾਰਲੀਮੈਂਟ 'ਚ ਵੀ ਉਠਾਊਂਗਾ, ਕਿਉਂਕਿ ਬਤੌਰ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਮੇਰਾ ਫਰਜ਼ ਬਣਦਾ। ਇੱਕ ਹੋਰ ਮਸਲਾ, ਉਹ ਵੀ ਪਰਲ ਕੰਪਨੀ ਨਾਲ ਹੀ ਜੁੜਿਆ ਹੋਇਆ, ਭੰਗੂ ਗਰੁੱਪ ਨਾਲ, ਉਹ ਹੈਗਾ ਵਿੱਦਿਆ ਗਿਆਨ ਸਾਗਰ ਕਾਲਜ ਹੈ, ਮੈਡੀਕਲ ਹਸਪੀਟਲ ਹੈ ਖਰੜ ਤੇ ਬਨੂੜ ਤੇ ਰਾਜਪੁਰੇ ਦੇ ਵਿਚਾਲੇ। ਉਹ ਗਿਆਨ ਸਾਗਰ ਕਾਲਜ ਦੇ 2000 ਸਟੂਡੈਂਟਾਂ ਦਾ ਫਿਊਚਰ ਅੱਧ ਵਿਚਾਲੇ ਲਟਕ ਗਿਆ, ਬਿਲਕੁਲ ਹੀ ਹਨੇਰੇ 'ਚ ਚਲੇ ਗਏ, ਕਿਉਂਕਿ ਉਹ ਕਾਲਜ ਬੰਦ ਕਰਤਾ। ਹੁਣ ਜਿਹੜੇ MBBS ਕਰਦੇ ਸੀ, 10-10 ਲੱਖ ਰੁਪਇਆ ਫੀਸਾਂ ਭਰੀਆਂ, ਹੁਣ ਉਹ ਕੀ ਕਰਨ? ਸਟਾਫ ਜਿਹੜਾ ਹੜਤਾਲ ਤੇ ਚਲਾ ਗਿਆ, ਕਿਉਂਕਿ ਸਟਾਫ ਨੂੰ ਤਨਖਾਹਾਂ ਨਹੀਂ ਮਿਲੀਆਂ। ਤਾਂ ਉਹਨਾਂ ਸਟੂਡੈਂਟਾਂ ਨੇ ਮੇਰੇ ਨਾਲ ਸੰਪਰਕ ਕੀਤਾ। ਮੈਂ ਕੇਂਦਰੀ ਹੈਲਥ ਮਿਨਿਸਟਰ ਮਿਸਟਰ JP Nadda ਨਾਲ ਅੱਜ ਅਪਾਇੰਟਮੈਂਟ ਲੈ ਕੇ ਮੈਂ ਉਹਨਾਂ ਨੂੰ ਮਿਲਾਉਂਗਾ ਇੱਕ ਦੋ ਦਿਨ ਚ, ਜਦੋਂ ਵੀ ਉਹਨਾਂ ਦਾ ਸਮਾਂ ਮਿਲੂਗਾ। ਪੰਜਾਬ ਸਰਕਾਰ ਨੂੰ ਚਾਹੀਦਾ, ਜਦ ਕਿ ਵਾਅਦਾ ਵੀ ਕੀਤਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਕਿ ਮੈਂ ਪਹਿਲ ਦੇ ਆਧਾਰ ਤੇ ਇਹ ਮਸਲਾ ਹੱਲ ਕਰੂੰਗਾ ਗਿਆਨ ਸਾਗਰ ਕਾਲਜ ਵਾਲਾ, ਪਰ ਹੁਣ ਉਹ ਸਟੂਡੈਂਟ ਕਹਿੰਦੇ ਸਾਨੂੰ ਕੋਈ ਮਿਲਦਾ ਹੀ ਨਹੀਂ ਜੀ। ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੇ ਵੱਖ-ਵੱਖ ਸਰਕਾਰੀ ਕਾਲਜਾਂ 'ਚ ਜਾਂ ਬਾਕੀ ਮੈਡੀਕਲ ਕਾਲਜਾਂ 'ਚ ਉਹਨਾਂ ਸਟੂਡੈਂਟਾਂ ਨੂੰ ਐਡਜਸਟ ਕਰਦੇ। ਹੁਣ ਉਹਨਾਂ ਨੇ ਵੀ ਕਰਜ਼ੇ ਲੈ ਕੇ ਫੀਸਾਂ ਭਰੀਆਂ ਸੀ। ਸੋ ਇਸ ਕਰਕੇ ਵੱਡੇ ਵੱਡੇ ਜਿਹੜੇ ਧੋਖੇ ਹੋਏ ਨੇ, ਇਹਦੇ ਵਿੱਚ ਸਰਕਾਰਾਂ ਨੂੰ ਲੋਕਾਂ ਦੇ ਨਾਲ ਖੜਨਾ ਚਾਹੀਦਾ। ਇਹ ਮੈਂ ਗੱਲ ਕਹਿਣੀ ਚਾਹੂੰਗਾ। ਤੀਜਾ, ਜੋ ਪੰਜਾਬ ਦੇ ਵਿੱਚ ਹੋ ਰਿਹਾ ਹੁਣ, ਗਿੱਦੜਬਾਹੇ ਦੇ ਵਿੱਚ ਪੱਤਰਕਾਰ ਤੇ ਹਮਲਾ ਹੋਇਆ, ਕਿਵੇਂ ਉਹਦੇ ਨਾਲ ਅਣਮਨੁੱਖੀ ਵਿਹਾਰ ਕੀਤਾ ਗਿਆ। ਜਦੋਂ ਗੱਲ ਮੀਡੀਆ 'ਚ ਆ ਗਈ, ਸੋਸ਼ਲ ਮੀਡੀਆ 'ਚ ਆ ਗਈ, ਫਿਰ ਉਦੋਂ FIR ਦਰਜ ਹੁੰਦੀ ਹੈ। ਫਿਰ ਇਹਨਾਂ ਦੇ MLA ਜਿਹੜੇ ਨੇ ਕਾਂਗਰਸ ਦੇ, ਉਹ ਪੁਲਿਸ ਨੂੰ ਧਮਕੀ ਦੇ ਰਹੇ ਨੇ ਕਿ ਤੁਹਾਨੂੰ ਲੰਮੇ ਪਾ ਲਾਂਗੇ DSP ਸਾਹਿਬ, ਕਿ ਤੁਸੀਂ ਸਾਡੇ ਵਰਕਰਾਂ ਨੂੰ ਲੰਮੇ ਪਾਉਣ ਤੋਂ ਪਹਿਲਾਂ ਅਸੀਂ ਤੁਹਾਨੂੰ ਲੰਮੇ ਪਾ ਲਾਂਗੇ। ਇਹ ਕੋਈ ਵਿਸ਼ਾ ਹੈ? ਇਹਦਾ ਮਤਲਬ ਮਲੂਕੇ ਅਜੇ ਵੀ ਹੈਗੇ ਨੇ ਫਿਰ ਜਿਹੜੇ ਪੁਲਿਸ ਨੂੰ ਗਾਲਾਂ ਕੱਢਦੇ ਨੇ। ਕਿਵੇਂ ਨਾਭੇ ਤੋਂ ਇੱਕ MLA ਚੁਣਿਆ ਹੋਇਆ ਜਿਹੜਾ ਮੰਤਰੀ ਹੈ, ਉਹ ਇੱਕ ਸਕੂਲ ਦੇ ਵਿੱਚ ਜਾਂਦਾ ਹੈ ਨੀਂਹ ਪੱਥਰ ਰੱਖਣ, ਜਦ ਕਿ ਪੈਸਾ ਸਰਕਾਰ ਵੱਲੋਂ ਨਹੀਂ ਲੱਗਿਆ ਸੀ। ਕਿਸੇ ਕਿਸੇ ਵਿਅਕਤੀ ਨੇ ਆਪਣੇ ਮਾਂ ਦੀ ਯਾਦ ਦੇ ਵਿੱਚ ਕਰੋੜਾਂ ਰੁਪਈਆਂ ਦੇ ਇੱਕ ਬਲਾਕ ਬਣਾਇਆ ਸੀ ਸਕੂਲ 'ਚ NGO ਰਾਹੀਂ, ਕਿਉਂਕਿ ਉਹ ਉਸ ਹਲਕੇ ਨੂੰ ਰਿਪਰੈਜ਼ੈਂਟ ਕਰਦੇ MLA ਹੈ। ਕਿਵੇਂ ਪ੍ਰਿੰਸੀਪਲ ਨੂੰ ਧਮਕੀ ਦੇ ਰਹੇ ਸੀ ਕਿ ਮੇਰਾ ਨਾਂ ਤੀਜੇ ਨੰਬਰ ਤੇ ਕਿਉਂ ਲਿਖਿਆ। ਮੈਂ ਸਾਧੂ ਸਿੰਘ ਧਰਮਸੋਤ ਜੀ ਨੂੰ ਕਹਿਣਾ ਚਾਹੂੰਗਾ, ਸੰਗਰੂਰ ਆਇਓ, ਜਿਹੜੇ ਨੀਂਹ ਪੱਥਰ, ਕਿਉਂਕਿ ਨੀਂਹ ਪੱਥਰ ਅਸਲ 'ਚ ਜਿਹੜੀ MP lead MP ਕੋਟੇ ਦੀ ਗਾਈਡਲਾਈਨ ਹੈ, ਉਹਦੇ ਵਿੱਚ ਨੀਂਹ ਪੱਥਰ ਰੱਖਣਾ ਜ਼ਰੂਰੀ ਹੈ, ਨਹੀਂ ਤਾਂ UC ਨਹੀਂ ਮਿਲਦਾ, ਯੂਟਿਲਾਈਜੇਸ਼ਨ ਸਰਟੀਫਿਕੇਟ। UC ਤੋਂ ਬਿਨਾਂ ਅਗਲੀ ਗ੍ਰਾਂਟ ਨਹੀਂ ਆਉਂਦੀ ਕਿ ਕਿੱਥੇ ਯੂਟਿਲਾਈਜ਼ ਹੋਇਆ ਪੈਸਾ। ਅਸੀਂ ਨੀਂਹ ਪੱਥਰ ਰੱਖਿਆ, ਜਾ ਕੇ ਦੇਖਿਓ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ੇਰਪੁਰ, ਜਾ ਕੇ ਦੇਖਿਓ ਕੁੜੀਆਂ ਦਾ ਸਕੂਲ ਠੀਕਰੀ ਵਾਲਾ, ਜਾ ਕੇ ਦੇਖਿਓ ਘਰਾਚੋਂ ਬੱਸ ਅੱਡੇ ਤੇ। ਉਹਦੇ 'ਚ ਨਾਮ ਦੀ ਗੱਲ ਨਹੀਂ ਹੁੰਦੀ। ਅਸੀਂ ਲਿਖਦੇ ਹਾਂ ਕਿ MP ਕੋਟੇ 'ਚੋਂ ਇਸ ਸਕੂਲ ਦੇ 5 ਕਮਰੇ ਇੰਨੇ ਲੱਖ ਦੀ ਲਾਗਤ ਨਾਲ ਰਾਜ ਮਿਸਤਰੀ ਫਲਾਨਾ ਸਿੰਘ, ਪਲੰਬਰ ਫਲਾਨਾ ਸਿੰਘ, ਇਲੈਕਟ੍ਰੀਸ਼ੀਅਨ ਫਲਾਨਾ ਸਿੰਘ, ਲੱਕੜ ਮਿਸਤਰੀ ਫਲਾਨਾ ਸਿੰਘ ਅਤੇ ਮਜ਼ਦੂਰ ਫਲਾਨਾ ਸਿੰਘ, ਫਲਾਨਾ ਸਿੰਘ ਅਤੇ ਫਲਾਨਾ ਸਿੰਘ ਦੇ ਕਰ ਕਮਲਾਂ ਨਾਲ ਬਣੀ ਹੈ, ਜਿਸ ਦਾ ਉਦਘਾਟਨ MP Sangrur ਨੇ ਕੀਤਾ ਹੈ। ਇਹ ਪੱਥਰਾਂ ਤੇ ਨਾਮ ਲਿਖਾਉਣ ਦੀਆਂ ਜਿਹੜੀਆਂ ਰੀਤਾਂ ਨੇ ਬੰਦ ਹੋਣੀਆਂ ਚਾਹੀਦੀਆਂ ਨੇ, ਜਦ ਕਿ ਇਹ ਗੱਲ ਕੈਪਟਨ ਸਾਹਿਬ ਨੇ ਆਪਣੇ ਚੁਣਾਵੀ ਭਾਸ਼ਣਾਂ 'ਚ ਕਹੀ ਸੀ। ਸੋ ਮੈਂ ਦੋ ਤਿੰਨ ਮਸਲੇ ਤੁਹਾਡੇ ਨਾਲ ਡਿਸਕਸ ਕਰਨੇ ਚਾਹੁੰਦਾ ਸੀ ਤੇ ਮੈਂ ਲੋਕਾਂ ਦੇ ਮਸਲੇ ਜਿਹੜੇ ਨੇ ਲੋਕਾਂ ਦੇ ਨਾਲ ਖੜਾ ਰਹੂੰਗਾ। ਮੈਂ ਪਹਿਲਾਂ ਸੀਡੀਆਂ ਕੈਸਟਾਂ ਦੇ ਵਿੱਚ ਵੀ ਲੋਕਾਂ ਦੇ ਹੱਕ ਦੀਆਂ ਗੱਲਾਂ ਕਰਦਾ ਰਿਹਾ ਔਰ ਐਂਟੀ ਸਟੈਬਲਿਸ਼ਮੈਂਟ ਜਿੱਥੇ ਵੀ ਧੱਕਾ ਹੁੰਦਾ ਸੀ ਅਸੀਂ ਆਪਣੀਆਂ ਸੀਡੀਆਂ ਕੈਸਟਾਂ ਰਾਹੀਂ ਵੀ ਬੋਲਦੇ ਰਹੇ। ਹੁਣ ਲੋਕਾਂ ਨੇ ਮੇਰੇ ਤੇ ਜ਼ਿੰਮੇਵਾਰੀ ਪਾਈ ਹੋਈ ਹੈ ਕਿ ਮੈਂ ਅਫਸਰਾਂ ਬਿਊਰੋਕ੍ਰੇਸੀ ਨੂੰ ਸਿੱਧਾ ਵੀ ਕਹਿ ਸਕਦਾ, ਮੈਂ ਕੇਂਦਰ ਸਰਕਾਰ ਕੋਲੇ ਪਾਰਲੀਮੈਂਟ 'ਚ ਗੁਹਾਰ ਲਾ ਸਕਦਾ ਤੇ ਸਾਡੀ ਜਿਹੜੀ ਪਾਰਟੀ ਹੈ ਉਹ ਮੁੱਖ ਵਿਰੋਧੀ ਪਾਰਟੀ ਹੈ ਪੰਜਾਬ ਦੇ ਵਿੱਚ। ਅਸੀਂ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਊਗੀ, ਜਿਵੇਂ ਚੰਡੀਗੜ੍ਹ ਦੇ ਵਿੱਚ ਸਟੂਡੈਂਟਾਂ ਤੇ ਬਹੁਤ ਜਿਹੜਾ ਅਤਿਆਚਾਰ ਹੋਇਆ, ਉਹਦੇ ਵਿੱਚ ਸਾਡੀ ਪਾਰਟੀ ਨੇ ਸਾਰੇ MLA ਉੱਥੇ ਜਾ ਕੇ ਉਹਦਾ ਜਿਹੜਾ ਉਹਨਾਂ ਦੇ ਨਾਲ ਖੜੇ ਹਾਂ ਅਸੀਂ ਔਰ ਕੇਸ ਹੁਣ ਕਹਿੰਦੇ ਆ ਵਾਪਸ ਵੀ ਲੈਣ ਲੱਗੇ ਨੇ ਉਹ, ਕਿਉਂਕਿ ਗਵਰਨਮੈਂਟ ਤੇ ਪ੍ਰੈਸ਼ਰ ਪਾਉਣਾ ਵਿਰੋਧੀ ਧਿਰ ਦਾ ਫਰਜ਼ ਬਣਦਾ। ਮੈਂ ਉਸ ਵੇਲੇ ਪਾਰਲੀਮੈਂਟ ਦੇ ਵਿੱਚ ਸੀਗਾ। ਸੋ ਇਹਨਾਂ ਮਸਲਿਆਂ ਦੇ ਵਿੱਚ ਮੈਂ ਲੋਕਾਂ ਦੇ ਨਾਲ ਖੜਾ ਰਹੂੰਗਾ। ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਹਮੇਸ਼ਾ ਸਾਡੇ ਨਾਲ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਉਹਨਾਂ ਦੁਆਵਾਂ ਸਦਕਾ ਹੀ, ਉਹਨਾਂ ਪਿਆਰ ਸਦਕਾ ਹੀ ਅਸੀਂ ਜਿਹੜਾ ਉਡਾਰੀਆਂ ਮਾਰਦੇ ਹਾਂ। ਸੋ ਇਸੇ ਤਰ੍ਹਾਂ ਸਾਥ ਦਿੰਦੇ ਰਹੋ ਤੇ ਕੱਲ ਨੂੰ ਮੈਂ ਦਿੱਲੀ ਸਿਹਤ ਮੰਤਰੀ ਤੋਂ ਟਾਈਮ ਲੈ ਕੇ ਗਿਆਨ ਸਾਗਰ ਵਾਲੇ ਜਿਹੜੇ ਸਟੂਡੈਂਟ, ਜਿਨ੍ਹਾਂ ਦਾ ਫਿਊਚਰ ਜਿਹੜਾ, ਜਿਨ੍ਹਾਂ ਨੇ ਡਾਕਟਰ ਬਣਨਾ ਸੀ ਤੇ ਅੱਜ ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਜਾਵਾਂਗੇ ਕਿੱਥੇ, ਕਰੋੜਾਂ ਰੁਪਈਆ ਉਹਨਾਂ ਦਾ ਜਿਹੜਾ ਉਹ ਮਾਰਿਆ ਗਿਆ। ਸੋ ਉਹਨਾਂ ਦਾ ਮਸਲਾ ਜਿਹੜਾ ਮੈਂ ਸੈਂਟਰ ਹੈਲਥ ਮਿਨਿਸਟਰੀ ਕੋਲੇ ਉਠਾ ਕੇ ਉਹਨਾਂ ਦੇ ਸਟੂਡੈਂਟਾਂ ਦੇ ਜਿਹੜੇ ਯੂਨੀਅਨ ਹੈ, ਉਹਨਾਂ ਦੇ ਜਿਹੜੇ ਲੀਡਰ ਨੇ, ਉਹਨਾਂ ਨੂੰ ਮਿਲਾਉਂਗਾ, ਕਿਉਂਕਿ ਉਹ ਜ਼ਿਆਦਾ ਬੈਟਰ ਦੱਸ ਸਕਦੇ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਕੀਪ ਇਨ ਟੱਚ, ਮਿਲਦੇ ਰਵਾਂਗੇ ਤੇ ਲੋਕਾਂ ਦੇ ਹੱਕ 'ਚ ਆਵਾਜ਼ ਉੱਠਦੀ ਰਹੂਗੀ ਤੇ ਇਨਕਲਾਬ ਜਾਰੀ ਰਹੂਗਾ, ਜੰਗ ਜਾਰੀ ਰਹੂਗੀ। ਇਨਕਲਾਬ ਜਿੰਦਾਬਾਦ।